ਆਹ ਨੋਟਾਂ ਦੀਆਂ ਗੁੱਟੀਆਂ ਨਾਲ ਭਰੇ ਬੈਗ, ਆਹ ਨੋਟਾਂ ਦੀਆਂ ਗੁੱਟੀਆਂ ਨਾਲ ਭਰੀਆਂ ਪੰਡਾਂ ਤੇ ਆਹ ਸਾਰਾ ਸੋਨਾ ਉਸ ਪੁਲਿਸ ਅਫਸਰ DIG ਦੇ ਘਰੋਂ ਬਰਾਮਦ ਹੋਇਆ ਦੱਸਿਆ ਜਾ ਰਿਹਾ ਹੈ, ਜਿਹਨੂੰ ਅੱਜ ਸੀਬੀਆਈ ਨੇ ਗ੍ਰਿਫਤਾਰ ਕੀਤਾ ਹੈ। ਖਬਰਾਂ ਦੇ ਮੁਤਾਬਕ ਇੰਨੇ ਨੋਟ ਮਿਲੇ ਨੇ ਕਿ ਨੋਟ ਗਿਣਨ ਦੇ ਲਈ ਨੋਟ ਗਿਣਨ ਵਾਲੀਆਂ ਮਸ਼ੀਨਾਂ ਤੱਕ ਉਹ DIG ਦੇ ਘਰ ਲੈ ਕੇ ਜਾਣੀਆਂ ਪੈ ਰਹੀਆਂ ਨੇ। ਤੁਸੀਂ ਦੇਖੋ ਕਿੰਨੀ ਹੈਰਾਨਗੀ ਦੀ ਗੱਲ ਹੈ, ਇੰਨਾ ਪੈਸਾ ਇੱਕ ਬੰਦੇ ਦੇ ਕੋਲੋਂ ਨਿਕਲ ਰਿਹਾ। ਪੂਰੀ ਕਹਾਣੀ ਤੁਹਾਨੂੰ ਦੱਸਣੀ ਹੈ ਕਿ DIG ਨੂੰ ਗ੍ਰਿਫਤਾਰ ਕੀਤਾ ਕਿਵੇਂ ਗਿਆ, ਕੌਣ ਹੈ ਪਿੱਛੇ ਗ੍ਰਿਫਤਾਰੀ ਦੇ, ਕਿਹਨੇ ਕਰਾਇਆ ਗ੍ਰਿਫਤਾਰ। ਪਰ ਆ ਪਹਿਲਾਂ ਪੰਡਾਂ ਦੇਖੋ, ਇਹ ਸਾਰੀ ਪਾਪ ਦੀ ਕਮਾਈ ਹੈ, ਇਹਨੂੰ ਹਰਾਮ ਦੀ ਕਮਾਈ ਕਿਹਾ ਜਾ ਸਕਦਾ ਹੈ, ਕਿਉਂਕਿ ਹਲਾਲ ਦੀ ਕਮਾਈ ਇੰਨੀ ਇਕੱਠੀ ਹੋ ਨਹੀਂ ਸਕਦੀ। ਇੱਕ ਨੰਬਰ ਦੀ ਸੱਚੀ ਸੁੱਚੀ ਕਮਾਈ। ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ, ਪਾਪਾਂ ਬਾਝੋਂ ਹੋਵੇ ਨਹੀਂ, ਮੋਇਆਂ ਸਾਥ ਨਾ ਜਾਈ। ਮਤਲਬ ਪਾਪਾਂ ਤੋਂ ਬਿਨਾਂ ਇੰਨਾ ਪੈਸਾ, ਧਨ, ਮਾਇਆ ਇਕੱਠੀ ਨਹੀਂ ਹੋ ਸਕਦੀ ਤੇ ਮਰ ਕੇ ਸਾਥ ਜਾ ਨਹੀਂ ਸਕਦੀ। ਹੁਣ ਆ ਜਿਹੜੀਆਂ ਪੈਸਿਆਂ ਦੀਆਂ ਪੰਡਾਂ ਪਾਪ ਨਾਲ ਬਣਾਈਆਂ ਜਾਂਦੀਆਂ, ਕੀ ਇਹ ਮਰ ਕੇ ਨਾਲ ਚਲੀਆਂ ਜਾਣਗੀਆਂ? ਹੁਣ ਜਿਹੜੇ DIG Harcharan Singh Bhullar ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਹੈ, ਕਿ ਜਿੰਨਾ ਪੈਸਾ ਧਨ ਬਣਾਉਣ ਦੀਆਂ ਰਿਪੋਰਟਾਂ ਉਹਦੇ ਬਾਰੇ ਮੀਡੀਆ 'ਚ ਆ ਰਹੀਆਂ, ਕੀ ਉਹ ਨਾਲ ਲੈ ਜੂ? ਹੁਣ ਇਹ ਸਾਰੀ ਗ੍ਰਿਫਤਾਰੀ ਹੋਈ ਕਿਵੇਂ ਆ, ਨਵੇਂ-ਨਵੇਂ ਖੁਲਾਸੇ ਹੋ ਰਹੇ ਨੇ। ਇਹ ਜਿਹੜਾ DIG ਜਿਹਨੂੰ ਫੜਿਆ ਗਿਆ, ਇਹ ਭਗਵੰਤ ਮਾਨ ਸਰਕਾਰ ਦਾ ਬੜਾ ਖਾਸਮ ਖਾਸ ਦੱਸਿਆ ਜਾਂਦਾ ਔਰ ਇਹਨੂੰ ਬੜਾ ਇਮਾਨਦਾਰ ਕਿਹਾ ਜਾ ਰਿਹਾ ਸੀ ਭਗਵੰਤ ਮਾਨ ਸਰਕਾਰ ਦੇ ਵੱਲੋਂ, ਔਰ ਇਹਨੂੰ ਜਿਹੜੀ ਡਰੱਗ ਮੁਹਿੰਮ ਆ, ਨਸ਼ਾ ਵਿਰੋਧੀ ਮੁਹਿੰਮ ਆ, ਉਹਦਾ ਬੜਾ ਮੁਖੀ ਲਾਇਆ ਜਾਂਦਾ ਸੀ, ਔਰ ਇਹ ਕਿੱਦਾਂ ਦੀ ਨਸ਼ਾ ਰੋਕਦਾ ਹੋਊਗਾ, ਆ ਸਾਰਾ ਕੁਝ ਸਾਹਮਣੇ ਆ ਗਿਆ। ਕਹਾਣੀ ਕੀ ਹੈ, ਫੜਿਆ ਕਿਵੇਂ ਗਿਆ? ਫਤਿਹਗੜ੍ਹ ਦਾ ਦੱਸਿਆ ਜਾ ਰਿਹਾ ਕਿ ਇੱਕ ਕਬਾੜੀਆ, ਉਹ ਕਬਾੜੀਏ ਦੇ ਕੋਲੋਂ ਕਿਤੇ ਜਿਹੜੀਆਂ ਕਬਾੜ 'ਚ ਗੱਡੀਆਂ ਵਿਕਦੀਆਂ ਨੇ, ਉਸ ਮਾਮਲੇ ਦੇ ਵਿੱਚ ਕੋਈ ਕੇਸ ਕੂਸ ਦਰਜ ਕੀਤਾ ਗਿਆ ਤੇ ਉਹਦੇ ਤੇ ਇਸ ਤਰ੍ਹਾਂ ਦੇ ਦੋਸ਼ ਲਾਏ ਗਏ ਵੀ ਤੂੰ ਤਾਂ ਚੋਰੀ ਦੀਆਂ ਗੱਡੀਆਂ ਲੈਨਾ। ਤਾਂ ਫਿਰ ਉਹਦੇ ਤੋਂ ਮਹੀਨਾ ਬੰਨ੍ਹਿਆ ਗਿਆ ਤੇ ਜਦੋਂ ਪਹਿਲਾਂ ਦੋ ਲੱਖ ਰੁਪਈਆ ਲਿਆ ਜਾਂਦਾ ਸੀ, ਹੌਲੀ ਹੌਲੀ ਪੰਜ ਲੱਖ ਕਰਤਾ, ਤੇ ਜਦੋਂ ਪਾਣੀ ਸਿਰੋਂ ਟੱਪ ਗਿਆ, ਫਿਰ ਉਹ ਸਕ੍ਰੈਪ ਦਾ ਜਿਹੜਾ ਕਾਰੋਬਾਰ ਕਰਦਾ ਕਬਾੜੀਆ, ਉਹਨੇ ਫਿਰ ਸਿੱਧੀ ਸੀਬੀਆਈ ਨੂੰ ਸ਼ਿਕਾਇਤ ਕੀਤੀ ਹੈ ਔਰ ਗਿਆਰਾਂ ਅਕਤੂਬਰ ਨੂੰ ਦੱਸਿਆ ਜਾ ਰਿਹਾ ਉਹਨੇ ਸ਼ਿਕਾਇਤ ਕੀਤੀ ਹੈ, ਤੇ ਫਿਰ ਸੀਬੀਆਈ ਨੇ ਪੂਰਾ ਐਨ ਟਰੈਪ ਲਾ ਕੇ ਸੱਤ ਅੱਠ ਦਿਨ ਪਿੱਛਾ ਕੀਤਾ, ਰੇਕੀ ਕੀਤੀ, ਤੇ ਫਿਰ ਅੱਜ ਸੀਬੀਆਈ ਨੇ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ DIG ਨੂੰ, DIG ਬਹੁਤ ਵੱਡਾ ਰੈਂਕ ਆ ਪੁਲਿਸ ਦੇ ਅੰਦਰ। ਵੇਖੋ, ਆਮ ਲੋਕ ਆਪਾਂ ਤਾਂ ਥਾਣੇਦਾਰ ਹੀ ਜਾਣਦੇ ਆ, ਥਾਣੇਦਾਰ, ਐਸਐਚਓ, ਫਿਰ ਡੀਐਸਪੀ, ਫਿਰ ਐਸਪੀ, ਫਿਰ ਐਸਐਸਪੀ, ਫਿਰ ਆਈਜੀ। ਜਿਹੜਾ DIG ਰੈਂਕ ਹੈ, ਇਹ ਬਹੁਤ ਵੱਡਾ ਰੈਂਕ ਹੈ ਔਰ ਇਹਨੂੰ ਜਦੋਂ ਗਿਰਫਤਾਰ ਕੀਤਾ ਹੈ, ਉਸ ਤੋਂ ਬਾਅਦ ਫਿਰ ਖੰਗਾਲਿਆ ਜਾ ਰਿਹਾ ਉਹਦੇ ਦਫ਼ਤਰ ਤੇ ਉਹਦੀਆਂ ਕੋਠੀਆਂ ਨੂੰ, ਸੀਬੀਆਈ ਜਾਂਚ ਕਰ ਰਹੀ ਹੈ ਔਰ ਪੈਸੇ ਗਿਣਨ ਦੇ ਲਈ ਮਸ਼ੀਨਾਂ ਮੰਗਵਾਈਆਂ ਜਾ ਰਹੀਆਂ ਨੇ। ਇੰਨੇ ਨੋਟ, ਇੰਨਾ ਪੈਸਾ ਇਸ DIG ਸਾਹਿਬ ਦੇ ਘਰੋਂ ਨਿਕਲ ਰਿਹਾ, ਮਸ਼ੀਨਾਂ ਮੰਗਵਾਈਆਂ ਜਾ ਰਹੀਆਂ ਨੋਟ ਗਿਣਨ ਦੇ ਲਈ। ਔਰ ਤੁਸੀਂ ਦੱਸਿਓ ਕਿ ਇਹ ਪੈਸਾ ਹੱਕ ਹਲਾਲ ਦਾ ਜਾਂ ਹਰਾਮ ਦਾ? ਕੀ ਇਹ ਪੈਸਾ ਪੁੰਨ ਦੀ ਕਮਾਈ ਹੈ, ਮਿਹਨਤ ਦੀ ਕਮਾਈ ਹੈ ਕਿ ਜਾਂ ਫਿਰ ਪਾਪ ਦੀ ਕਮਾਈ ਹੈ? ਇਹ ਹੁਣ ਤੁਸੀਂ ਦੱਸਿਓ। ਦੇਖੋ, ਇਸ ਤਰ੍ਹਾਂ ਬਹੁਤ ਸਾਰੇ ਪੁਲਿਸ ਵਾਲਿਆਂ ਨੇ ਹੁਣ ਤੱਕ ਪੈਸਾ ਬਣਾਇਆ। ਇੱਕ ਦੀ ਗੱਲ ਨਹੀਂ ਕਰ ਰਿਹਾ, ਕੱਲੀ ਪੁਲਿਸ 'ਚ ਨਹੀਂ, ਸਿਵਲ ਬਹੁਤ ਸਾਰੇ ਅਫਸਰ ਹੋਏ ਨੇ ਜਿਨ੍ਹਾਂ ਨੇ ਐਦਾਂ ਬਹੁਤ ਪੈਸਾ ਕਮਾਇਆ। ਕੁਝ ਕੁ ਵਿੱਚੋਂ ਫੜੇ ਵੀ ਗਏ, ਉਹਨਾਂ ਤੇ ਕੇਸ ਵੀ ਚੱਲੇ। ਬਹੁਤ ਸਾਰੇ ਮੰਤਰੀ ਨੇ ਜਿਨ੍ਹਾਂ ਨੇ ਬੜਾ ਮੋਟਾ ਮਾਲ ਇਦਾਂ ਕਮਾਇਆ, ਪਰ ਕਾਰਵਾਈਆਂ ਬਹੁਤ ਆਟੇ 'ਚ ਲੂਣ ਬਰਾਬਰ ਹੁੰਦੀਆਂ ਨੇ, ਉਹ ਵੀ ਜਦੋਂ ਕਿਸੇ ਦੇ ਨਾਲ ਥੋੜੀ ਪਰਸਨਲ ਟਸਲ ਬਣ ਜੀ, ਵਰਨਾ ਨਿਕਲ ਨੁੱਕਲ ਜਾਂਦੇ ਨੇ ਤੇ ਕਾਰਵਾਈਆਂ ਨਹੀਂ ਹੁੰਦੀਆਂ। ਭਗਵੰਤ ਮਾਨ ਸਾਹਿਬ ਹੋਰਾਂ ਦੀ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਰੱਖਦੇ ਹਾਂ, ਅਸੀਂ ਭ੍ਰਿਸ਼ਟਾਚਾਰ ਬਰਦਾਸ਼ਤ ਹੀ ਨਹੀਂ ਕਰਦੇ। ਆਹ ਕੀ ਹੋ ਰਿਹਾ? ਸਵਾਲ ਤਾਂ ਭਗਵੰਤ ਮਾਨ ਸਾਹਿਬ ਹੋਰਾਂ ਦੀ ਸਰਕਾਰ ਤੇ ਵੀ ਬਣਦਾ। ਵੇਖੋ, ਵਿਜੀਲੈਂਸ ਤਾਂ ਪੰਜਾਬ 'ਚ ਵੀ ਹੈਗੀ ਹੈ, ਪਰ ਉਹ ਬੰਦੇ ਨੇ ਜਿਹਨੇ ਸੀਬੀਆਈ ਨੂੰ ਸ਼ਿਕਾਇਤ ਕੀਤੀ ਹੈ, ਉਹਨੇ ਭਗਵੰਤ ਮਾਨ ਸਰਕਾਰ ਨੂੰ ਤੇ ਉਹਦੀ ਵਿਜੀਲੈਂਸ ਨੂੰ ਸ਼ਿਕਾਇਤ ਕਿਉਂ ਨਹੀਂ ਕੀਤੀ? ਨਹੀਂ ਯਕੀਨ ਅਗਲੇ ਨੂੰ, ਉਹਨੂੰ ਲੱਗਦਾ ਹੋਣਾ ਵੀ ਇਹਨਾਂ ਨੇ ਬਚਾ ਲੈਣਾ, ਇਹਨਾਂ ਦਾ ਛਿੰਦਾ ਪੁੱਤ ਆ, ਕਮਾਊ ਪੁੱਤ ਵੀ ਕਹਿ ਦਿੰਦੇ ਆ ਕਈ ਵਾਰ। ਸਿਸਟਮ ਦੇ ਛਿੰਦੇ ਤੇ ਕਮਾਊ ਪੁੱਤ ਉਹਨਾਂ ਨੂੰ ਕਿਹਾ ਜਾਂਦਾ ਜਿਹੜੇ ਸਿਸਟਮ ਨੂੰ ਐਦਾਂ ਸੇਵਾ ਕਰਦੇ ਆ। ਔਰ ਮੌਜੂਦਾ ਜਿਹੜਾ ਸਿਸਟਮ ਹੈ, ਇਹਨੇ ਅੱਜ ਤੱਕ ਬਹੁਤ ਕੁਝ ਗਲਤ ਕੀਤਾ ਹੈ। ਔਰ ਲੋਕਾਂ ਤੋਂ ਪੁਲਿਸ ਡਿਪਾਰਟਮੈਂਟ ਵੱਧ ਪੈਸੇ ਕਿੱਦਾਂ ਪੁਲਿਸ ਦੇ ਜਿਹੜੇ ਭ੍ਰਿਸ਼ਟ ਬੰਦੇ ਆ ਉਹ ਕਮਾਉਂਦੇ ਆ? ਸਿਰਫ ਲੋਕਾਂ ਦਾ ਲਹੂ ਨਿਚੋੜ ਕੇ, ਲੋਕਾਂ ਤੇ ਝੂਠੇ ਕੇਸ ਪਾ ਕੇ, ਲੋਕਾਂ ਨੂੰ ਕੁੱਟ-ਕੁੱਟ ਕੇ। ਆਏ ਹਾਏ ਯਾਰ, ਬਿਨਾਂ ਦੁਸ਼ਮਣੀ ਤੋਂ, ਬਿਨਾਂ ਕਿਸੇ ਨਾਲ ਵੱਡਾ ਵੈਰ ਨਾ ਹੋਵੇ, ਉਸ ਬੰਦੇ ਨੂੰ ਕਿਵੇਂ ਕੁੱਟਿਆ ਜਾ ਸਕਦਾ? ਕੀ ਕੋਈ ਇਨਸਾਨ ਇਹ ਕੰਮ ਕਰ ਸਕਦਾ? ਪੁਲਿਸ ਦੇ ਅੰਦਰ ਵੀ ਜਿਹੜੇ ਚੰਗੇ ਬੰਦੇ ਨੇ, ਜਿਹੜੇ ਚੰਗੇ ਇਨਸਾਨ ਨੇ, ਉਹਨਾਂ ਨੂੰ ਖੁਦ ਨੂੰ ਇਸ ਇਹਨਾਂ ਗੱਲਾਂ ਤੇ ਲਾਜ਼ਮੀ ਗੁੱਸਾ ਚੜਦਾ, ਦੁੱਖ ਹੁੰਦਾ ਵੀ ਯਾਰ ਆਹ ਕਰੀ ਕੀ ਜਾਂਦੇ ਨੇ, ਐਦਾਂ ਕੋਈ ਇਨਸਾਨ ਕਿਵੇਂ ਕਰ ਸਕਦਾ? ਦੇਖੋ, ਮੈਨੂੰ ਲੱਗਦਾ ਕਿਸੇ ਨਾਲ ਵੈਰ ਵੀ ਹੋਵੇ ਤਾਂ ਵੀ ਕਿਸੇ ਬੰਦੇ ਦੇ ਉੱਪਰ ਤਸ਼ੱਦਦ ਨਹੀਂ ਹੋ ਸਕਦਾ, ਤੇ ਬਿਨਾਂ ਪਰਸਨਲ ਵੈਰ ਤੋਂ, ਵਿਰੋਧ ਤੋਂ, ਸਿਰਫ ਪੈਸਿਆਂ ਲਈ ਝੂਠੇ ਕੇਸ, ਪੈਸਿਆਂ ਲਈ ਦਾਬੇ, ਪੈਸਿਆਂ ਦੇ ਲਈ, ਮਤਲਬ ਪਾਪ ਦੀ ਕਮਾਈ ਦੇ ਲਈ ਮਤਲਬ ਬੰਦਿਆਂ ਬੰਦਿਆਂ ਨੂੰ ਕੁੱਟੀ ਜਾਣਾ ਤੇ ਫਿਰ ਪੈਸੇ ਕਢਾਉਣੇ, ਇਹ ਫਲ ਜਾਣਗੇ। ਪਾਪ ਦੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਸ਼ਰਮ ਧਰਮ ਦੋਏ ਛੁਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਇਹ ਜਿਹੜੇ ਮਹਾਵਾਕ ਉਦੋਂ ਬੋਲੇ ਗਏ ਸੀ ਜਦੋਂ ਬਾਬਰ ਨੇ ਜ਼ੁਲਮ ਕੀਤਾ ਸੀ, ਇਹ ਅੱਜ ਵੀ ਮੈਨੂੰ ਯਾਦ ਪਲ ਪਲ ਤੇ ਆਉਂਦੇ ਨੇ ਜਦੋਂ ਵੇਖਦੇ ਹਾਂ ਕਿ ਯਾਰ ਆ ਕੂੜ ਪ੍ਰਧਾਨ ਹੋਇਆ ਫਿਰਦਾ ਤੇ ਜੋਰੀ ਮੰਗੇ ਦਾਨ ਵੇ ਲਾਲੋ। ਇਹ ਕੁੱਟ ਕੇ ਲੋਕਾਂ ਨੂੰ, ਡਰਾ ਕੇ ਲੋਕਾਂ ਨੂੰ, ਝੂਠੇ ਪਰਚਿਆਂ ਨਾਲ, ਛਿੱਤਰਾਂ ਨਾਲ, ਪਟਿਆਂ ਨਾਲ ਤੇ ਪੈਸੇ ਬਟੋਰਨੇ, ਤੇ ਲਾਦਾਂ ਬਾਅਦ ਚ ਇੰਨੀਆਂ ਗੰਦੀਆਂ ਨਿਕਲਦੀਆਂ ਨੇ। ਬੜੇ ਅਫਸਰ ਇਹੋ ਜਿਹੇ ਹੋਏ ਜਿਹੜੇ ਕੀੜੇ ਪੈ ਪੈ ਕੇ ਮਰੇ ਨੇ। ਆ ਮਨੁੱਖਤਾ ਦੀ ਸੇਵਾ ਵਾਲਾ ਨਾ ਵੀਰ ਜਿਹੜਾ ਗੁਰਪ੍ਰੀਤ ਮਿੰਟੂ ਹੈ, ਉਹਨੇ ਕਿੰਨੇ ਅਫਸਰ ਇਹੋ ਜਿਹੇ ਚੱਕ ਕੇ ਲਿਆਂਦੇ ਨੇ ਜਿਹੜੇ ਕੀੜੇ ਪੈ ਚੁੱਕੇ ਸੀ, ਮਤਲਬ ਬੁਰੀ ਹਾਲਤ ਸੀ, ਦੋ ਦੋ ਮਹੀਨਿਆਂ ਤੋਂ ਨਵ੍ਹਾਇਆ ਨਹੀਂ ਸੀ ਕਿਸੇ ਨੇ। ਕੌਣ ਪੁੱਛਦਾ? ਵੇਖੋ, ਆਪਣੇ ਬੱਚੇ ਆ ਸਾਰਿਆਂ ਦੇ, ਜਦੋਂ ਬੱਚਿਆਂ ਨੂੰ ਇਹ ਪਤਾ ਹੋਵੇ ਵੀ ਸਾਡਾ ਬਾਪ ਚਾਹੇ ਘੱਟ ਪੈਸਾ ਲਿਆਉਂਦਾ ਪਰ ਇਹ ਅਸੂਲਾਂ ਵਾਲਾ, ਇਮਾਨਦਾਰ ਆ, ਕੋਈ ਕਿਸੇ ਨਾਲ ਇਹ ਧੱਕਾ ਨਹੀਂ ਕਰਦਾ, ਇਹ ਨਿਆਂ ਕਰਦਾ, ਚੰਗੀ ਬੋਲੀ ਆ, ਬੜਾ ਵਧੀਆ ਬੰਦਾ, ਫਿਰ ਜਵਾਕ ਵੀ ਇੱਜ਼ਤ ਕਰਦੇ ਨੇ। ਔਰ ਜਦੋਂ ਨਿਆਣਿਆਂ ਨੂੰ ਇਹ ਪਤਾ ਲੱਗ ਜੇ ਵੀ ਆ ਸਾਡੇ ਘਰੇ ਜਿਹੜੇ ਆ ਨੋਟ ਆਉਂਦੇ ਨੇ ਤੇ ਸਾਨੂੰ ਖੁੱਲ੍ਹੇ ਵਰਤਣ ਨੂੰ ਮਿਲਦੇ ਨੇ, ਇਹ ਹਰਾਮ ਦੀ ਕਮਾਈ ਹੈ, ਇਹ ਸਾਡਾ ਪਿਓ ਮਿਹਨਤ ਦੀ ਕਮਾਈ ਨਹੀਂ, ਹਰਾਮ ਦੀ ਕਮਾਈ ਖਾਂਦਾ, ਫਿਰ ਜਵਾਕ ਕਦੇ ਇੱਜ਼ਤ ਨਹੀਂ ਕਰਦੇ। ਉਹਨਾਂ ਦੀ ਨਜ਼ਰਾਂ 'ਚ ਹੌਲੀ ਹੌਲੀ ਬੰਦਾ ਡਿੱਗ ਜਾਂਦਾ। ਬੰਦੇ ਨੂੰ ਲੱਗਦਾ ਵੀ ਮੈਂ ਤਾਂ ਉਹਨਾਂ ਨੂੰ ਬੜਾ ਕੁਛ ਦੇ ਰਿਹਾ ਕਮਾ ਕੇ, ਉਹ ਮੇਰੀਆਂ ਇੱਜ਼ਤਾਂ ਕਰਨਗੇ, ਉਹ ਆਹ ਕਰਨਗੇ। ਟਿੱਚ ਜਾਣਦੇ ਆ ਉਹ ਜਵਾਕ ਔਰ ਠੁੱਡੇ ਪੈਂਦੇ ਆ ਉਹ ਜਿਹੇ ਬੰਦਿਆਂ ਨੂੰ ਜਿਹੜੇ ਐਦਾਂ ਬੱਚਿਆਂ ਨੂੰ ਜਦੋਂ ਪਤਾ ਲੱਗ ਜਾਂਦਾ ਵੀ ਇੰਨੀ ਤਾਂ ਤਨਖਾਹ ਸਾਡੇ ਬਾਪੂ ਦੀ ਹੈ ਹੀ ਨਹੀਂ ਜਿੰਨਾ ਉਹ ਆ ਪੈਸਾ ਧਨ ਜੋੜ ਗਿਆ। ਕੋਈ ਕਦਰ ਨਾ ਸਮਾਜ 'ਚ ਰਹਿੰਦੀ ਆ। ਜਿੰਨਾ ਟਾਈਮ ਵਰਦੀ ਦੀ ਧੌਂਸ ਰਹਿੰਦੀ ਆ, ਸਿਰਫ ਓਨਾ ਟਾਈਮ ਕੁਝ ਲੋਕ ਸਤਿ ਸ੍ਰੀ ਅਕਾਲ ਬੁਲਾ ਜਾਂਦੇ ਆ। ਜਦੋਂ ਵਰਦੀ ਉਤਰ ਜਾਂਦੀ ਆ, ਅਗਲੇ ਮੂੰਹ ਤੇ ਗਾਲਾਂ ਕੱਢਦੇ ਆ ਵੀ ਐਡਾ ਯਾਰ ਖੱਚ ਬੰਦਾ, ਬੱਚੇ ਮਰ ਜਾਣੇ ਦੇ, ਐਂ ਕਰਕੇ ਪਾਪ ਸਾਡੇ ਨਾਲ ਯਾਰ ਧੱਕਾ ਕੀਤਾ, ਦੂਜਿਆਂ ਦਾ ਯਾਰ ਸਾਡੇ ਨਾਲ ਵੀ ਕੀਤਾ। ਸੋ ਮੈਨੂੰ ਲੱਗਦਾ ਇਹਦਾ ਕਾਰਨ ਕੀ ਆ? ਇਹਦਾ ਕਾਰਨ ਪਿਆਰਿਓ ਸਿਸਟਮ ਹੈ, ਕਿਉਂਕਿ ਸਿਸਟਮ ਦੁਨੀਆ ਦੇ ਵਿੱਚ ਤੁਸੀਂ ਸ਼ਾਇਦ ਸਟੱਡੀ ਕੀਤੀ ਹੋਣੀ ਆ ਮੇਰੇ ਨਾਲੋਂ ਵੱਧ। ਪੋਲੀਟੀਕਲ ਸਾਇੰਸ ਜਦ ਆਪਾਂ ਪੜ੍ਹਦੇ ਹਾਂ ਤਾਂ ਉਹਦੇ 'ਚ ਅਸੀਂ ਪੜ੍ਹਦੇ ਹਾਂ ਵੀ ਰਾਜਨੀਤਿਕ ਪ੍ਰਬੰਧ ਕਈ ਤਰ੍ਹਾਂ ਦੇ ਆ, ਜਿਨ੍ਹਾਂ 'ਚ ਇੱਕ ਸਮਾਜਵਾਦੀ ਰਾਜਨੀਤਿਕ ਪ੍ਰਬੰਧ ਆ, ਇੱਕ ਫਿਊਡਲ ਜਗੀਰੂ ਰਾਜਨੀਤਿਕ ਪ੍ਰਬੰਧ ਆ, ਇੱਕ ਪੂੰਜੀਵਾਦੀ ਰਾਜਨੀਤਿਕ ਪ੍ਰਬੰਧ ਆ। ਤੇ ਭਾਰਤ ਦੇ ਵਿੱਚ ਇਸ ਟਾਈਮ ਪੂੰਜੀਵਾਦੀ ਰਾਜਨੀਤਿਕ ਪ੍ਰਬੰਧ ਚੱਲਦਾ ਪਿਆ, ਤੇ ਪੂੰਜੀਵਾਦੀ ਰਾਜਨੀਤਿਕ ਪ੍ਰਬੰਧ ਦੇ ਵਿੱਚ ਪੂੰਜੀ ਮੁੱਖ ਹੁੰਦੀ ਆ, ਪੈਸਾ ਮੁੱਖ ਹੁੰਦਾ, ਪੈਸੇ ਲਈ ਸਭ ਕੁਝ ਕੀਤਾ ਕਰਾਇਆ ਜਾਂਦਾ ਤੇ ਪੈਸਾ ਕਿਸੇ ਵੀ ਤਰੀਕੇ ਨਾਲ ਕਮਾਉਣ ਦੀ ਖੁੱਲ੍ਹ ਹੁੰਦੀ ਆ, ਮਤਲਬ ਜਿਵੇਂ ਮਰਜ਼ੀ ਕਮਾਓ। ਇੱਕ ਰੁਪਏ ਦੀ ਚੀਜ਼ ਦੇ ਉੱਪਰ ਤੁਸੀਂ ਡੇਢ ਸੌ ਰੁਪਈਆ ਰੇਟ ਲਿਖ ਕੇ ਵੇਚੋ, ਦੋ ਸੌ ਰੁਪਈਆ ਰੇਟ ਲਿਖ ਕੇ ਵੇਚੋ। ਇਸੇ ਕਰਕੇ ਪੂੰਜੀਵਾਦੀ ਸਿਸਟਮ ਦੇ ਅੰਦਰ ਧਨ ਤੇ ਪੈਸਾ ਕੁਝ ਕੁ ਲੋਕਾਂ ਦੇ ਹੱਥਾਂ 'ਚ ਇਕੱਠਾ ਹੁੰਦਾ ਤੇ ਲਗਾਤਾਰ ਹੋਈ ਜਾਂਦਾ ਹੋਈ ਜਾਂਦਾ ਤੇ ਪੈਸਾ ਵੱਧ ਪੈਸੇ ਵਾਲਿਆਂ ਕੋਲ ਇਕੱਠਾ ਹੁੰਦਾ। ਤੇ ਫਿਰ ਇਹ ਜਿਹੜੇ ਐਦਾਂ ਦੇ ਜਿਨ੍ਹਾਂ ਕੋਲੋਂ ਪੰਡਾਂ ਨਿਕਲਣ ਦੀਆਂ ਖਬਰਾਂ ਆਉਂਦੀਆਂ ਨੇ, ਇਹ ਬਹੁਤ ਉਹਦੇ ਚੋਂ ਦਾਅ ਲਾ ਜਾਂਦੇ ਨੇ। ਅਸਲ ਲੁਟੇਰੇ ਤਾਂ ਉਹ ਕਾਰਪੋਰੇਟ ਘਰਾਣੇ ਨੇ, ਪਰ ਵਿੱਚੋਂ ਆ ਜਿਹੜੇ ਚਿੱਚੜ ਨੇ, ਜਿਹੜੇ ਭ੍ਰਿਸ਼ਟਾਚਾਰ ਦਾ ਰੋਗ ਜਿਨ੍ਹਾਂ ਨੂੰ ਲੱਗਿਆ, ਇਹ ਵੀ ਵਿੱਚੋਂ ਦਾਅ ਲਾਉਂਦੇ ਨੇ। ਔਰ ਜਦੋਂ ਜਿਹੜੇ ਪੁਲਿਸ ਅਫਸਰ ਹਰਚਰਨ ਭੁੱਲਰ ਨੂੰ ਅੱਜ ਫੜਿਆ ਗਿਆ, ਬੜਾ ਬੀਬਾ ਚਿਹਰਾ ਲੱਗਦਾ ਸੀ। ਹੂੰ ਜਦੋਂ ਅਜੇ ਤੱਕ ਉਹ ਫੜਿਆ ਨਹੀਂ ਗਿਆ ਸੀ, ਆਮ ਲੋਕਾਂ ਦੇ ਉੱਪਰ ਜਦੋਂ ਫਿਰ ਰੋਅਬ ਮਾਰਦਾ ਜਾਂ ਰੋਅਬ ਮਾਰਦੇ ਨੇ, ਤਾਂ ਫਿਰ ਐਂ ਬਣ ਕੇ ਵੀ ਯਾਰ ਅਸੀਂ ਗਲਤ ਕੰਮ ਨਹੀਂ ਬਰਦਾਸ਼ਤ ਕਰਦੇ, ਅਸੀਂ ਗਲਤ ਕੰਮ ਨਹੀਂ ਵੇਖ ਸਕਦੇ, ਇਹ ਇਹ ਅਸੀਂ ਨਹੀਂ ਬਰਦਾਸ਼ਤ ਕਰਨਾ। ਉਦੋਂ ਐਂ ਬਣਨਾ ਵੀ ਜਿਵੇਂ ਪਤਾ ਨਹੀਂ ਮੈਂ ਤਾਂ ਕਦੇ ਹਰਾਮ ਦੀ ਕਮਾਈ ਖਾਧੀ ਨਹੀਂ। ਪਰ ਆ ਜਦੋਂ ਬਾਅਦ ਚ ਚਿੱਠੇ ਖੁੱਲ੍ਹਦੇ ਨੇ, ਪਿਛਲੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਕਿੰਨੇ ਆਈਏਐਸ ਅਫਸਰ ਫੜੇ ਗਏ, ਔਰ ਇੱਕ ਆਈਏਐਸ ਅਫਸਰ ਜਿਹਦੇ ਘਰੋਂ ਤੁਹਾਨੂੰ ਪਿੱਛੇ ਜਿਹਾ ਤੁਸੀਂ ਦੇਖਿਆ ਹੋਣਾ ਕਿ ਸੋਨੇ ਦੀਆਂ ਇੱਟਾਂ ਮਿਲੀਆਂ ਸੀਗੀਆਂ, ਤੇ ਬਾਅਦ ਚ ਉਹਦੇ ਮੁੰਡੇ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਸੀ। ਬਹੁਤ ਦੁੱਖ ਹੁੰਦਾ। ਦੇਖੋ, ਜਿਹੜੇ ਗਰੀਬ ਗੁਰਬੇ ਆਮ ਲੋਕਾਂ ਤੋਂ ਜਦੋਂ ਆਰਡਰ ਦਾਬਾ ਮਾਰ ਦਿੱਤਾ ਜਾਵੇ ਵੀ ਇੰਨੇ ਪੈਸੇ ਲਿਆ, ਨਹੀਂ ਤਾਂ ਪਾ ਕੇ ਪਰਚਾ ਤੁੰਨ ਦਿਆਂਗੇ ਅੰਦਰ ਹਵਾਲਾਤ 'ਚ ਤੇ ਜੇਲ੍ਹ 'ਚ, ਤਾਂ ਫਿਰ ਡਰਦਾ ਬੰਦਾ ਜਿਵੇਂ ਫਿਰ ਸਾਰੀ ਛੱਲੀ ਪੂਣੀ ਇਕੱਠੀ ਕਰਕੇ ਰਿਸ਼ਤੇਦਾਰਾਂ ਤੋਂ ਵੀ ਠੱਗ ਪਿੰਨ ਕੇ ਤੇ ਜਿਵੇਂ ਫਿਰ ਲਿਆ ਕੇ ਦਿੰਦਾ, ਤਾਂ ਉਹ ਜਿਹੜਾ ਗੁਨਾਹ, ਉਹ ਜਿਹੜਾ ਪਾਪ, ਪਾਪ ਮੇਰੀ, ਮੈਂ ਕੋਈ ਅੰਧ ਵਿਸ਼ਵਾਸੀ ਬੰਦਾ ਨਹੀਂਗਾ, ਗੁਨਾਹ ਨੂੰ ਮੈਂ ਪਾਪ ਸ਼ਬਦ ਯੂਜ਼ ਕਰ ਰਿਹਾ ਕਿਉਂਕਿ ਲੋਕਾਂ ਨੂੰ ਉਹ ਚੰਗੀ ਤਰ੍ਹਾਂ ਸਮਝ ਆ ਜਾਵੇ। ਸੋ ਇਸ DIG ਦੇ ਘਰੋਂ ਖਬਰਾਂ ਦੇ ਮੁਤਾਬਕ ਜਿੰਨਾ ਕੁਝ ਨਿਕਲ ਰਿਹਾ, ਇਹ ਆਪਣੇ ਆਪ ਦੇ ਵਿੱਚ ਸਵਾਲ ਨੇ। ਇੰਨਾ ਪੈਸਾ, ਇੱਕ ਪਾਸੇ ਤੁਸੀਂ ਦੇਖੋ ਉਹ ਲੋਕ ਨੇ ਵਿਚਾਰੇ ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ, ਤੇ ਇੱਕ ਪਾਸੇ ਇਹ, ਹਾਲਾਂਕਿ ਇਹ DIG ਜਿਹਨੂੰ ਫੜਿਆ, ਇਹਦਾ ਪਿਓ ਪਹਿਲਾਂ ਪੰਜਾਬ ਦਾ ਪੁਲਿਸ ਮੁਖੀ ਡੀਜੀਪੀ ਰਿਹਾ, ਮਹਿਲ ਸਿੰਘ ਭੁੱਲਰ ਸ਼ਾਇਦ ਉਹਨਾਂ ਦਾ ਨਾਮ, ਸ਼ਾਇਦ ਸੌਰੀ ਸੀ। ਤਾਂ ਉਹ ਪਰਿਵਾਰ ਜਿਹੜਾ ਇਹ ਸਾਰਾ ਅਫਸਰਾਂ ਦਾ ਦੱਸਿਆ ਜਾਂਦਾ। ਤੇ ਫਿਰ ਯਾਰ ਜਦੋਂ ਤਨਖਾਹਾਂ ਇੰਨੀਆਂ ਨੇ, ਇੰਨੇ ਭੱਤੇ ਨੇ, ਸਾਰਾ ਖਰਚਾ ਤਾਂ ਸਰਕਾਰ ਦਿੰਦੀ ਹੈ, ਰਹਿਣ ਦਾ ਖਰਚਾ, ਖਾਣ ਪੀਣ ਤੱਕ, ਗੱਡੀਆਂ ਦਾ, ਫੋਨਾਂ ਦਾ, ਦਵਾਈ ਦਾਰੂ ਇਲਾਜ ਦੇ ਖਰਚੇ ਵੀ ਸਰਕਾਰੋਂ, ਤੇ ਫਿਰ ਇੰਨੀਆਂ ਤਨਖਾਹਾਂ ਤੋਂ ਬਾਅਦ ਵੀ ਜੇ ਐਦਾਂ ਐਦਾਂ ਹਰਾਮ ਦਾ ਪੈਸਾ ਲੈਣਾ ਹੈ ਤਾਂ ਫਿਰ ਇਹ ਇਹ ਬੇਹੱਦ ਘਟੀਆ ਤੇ ਸ਼ਰਮਨਾਕ ਕਾਰਾ ਹੈ। ਹੁਣ ਸੀਬੀਆਈ ਕੀ ਮੱਕੂ ਬੰਨ੍ਹਦੀ ਹੈ, ਇਹ ਆਉਣ ਵਾਲੇ ਟਾਈਮ 'ਚ ਪਤਾ ਲੱਗ ਜੂਗਾ ਸਾਰਾ ਕੁਝ। ਪਰ ਭਗਵੰਤ ਮਾਨ ਸਰਕਾਰ ਸਵਾਲਾਂ ਤੋਂ ਬਚ ਨਹੀਂ ਸਕਦੀ, ਕਿਉਂਕਿ ਭਗਵੰਤ ਮਾਨ ਸਰਕਾਰ ਜੇ ਕਾਰਵਾਈ ਕਰਨ ਦੀ ਉਮੀਦ ਉਹਨੂੰ ਹੁੰਦੀ ਜਿਹਨੇ ਸ਼ਿਕਾਇਤ ਕੀਤੀ ਆ, ਤਾਂ ਉਹ ਸੀਬੀਆਈ ਸੈਂਟਰ ਦੀ ਏਜੰਸੀ ਨੂੰ ਨਹੀਂ, ਭਗਵੰਤ ਮਾਨ ਸਰਕਾਰ ਨੂੰ ਕਰਦਾ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜ਼ਰੂਰ ਕਰ ਲਓ, ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਸਹੀ ਜਾਣਕਾਰੀ ਸਭ ਤੋਂ ਪਹਿਲਾਂ ਠੀਕ ਟਾਈਮ ਤੇ ਪਹੁੰਚਦੀ ਰਹੇ। ਬਹੁਤ ਮਿਹਰਬਾਨੀ।